ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? Dhindsa group ਤੇ ਤੁਹਾਡਾ ਸਵਾਗਤ ਹੈ ਜੀ। ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਖੇਤੀਬਾੜੀ ਦਾ ਕੋਈ ਵੀ ਸੰਦ ਵੇਚਣਾ ਜਾਂ ਖਰੀਦਣਾ, ਤੁਸੀਂ ਆਪਣੇ ਚੈਨਲ ਦੇ ਜ਼ਰੀਏ ਜਿਹੜਾ ਖਰੀਦ ਸਕਦੇ ਹੋ। ਆਪਣਾ ਕਨੈਕਟ ਹੈ ਨੰਬਰ ਹੈਗਾ 9815826731। ਆਪਾਂ ਤੁਹਾਡੇ ਵਾਸਤੇ ਤੂੜੀ ਦੇ ਰੀਪਰਾਂ ਦੀ ਫਿਰ ਵੀਡੀਓ ਲੈ ਕੇ ਆਏਂਗੇ। 2021 ਮਾਡਲ ਆ ਜੀ, ਜਗਤਜੀਤ ਦਾ ਰੀਪਰ ਆ। ਬਹੁਤ ਜਾਇਜ਼ ਜਿਹੇ ਰੇਟਾਂ ਤੇ ਤੁਹਾਡੇ ਲਈ ਰੀਪਰ ਲੈ ਕੇ ਆਏਂਗੇ ਆਪਾਂ। ਬਹੁਤ ਸਾਫ ਸੁਥਰੇ ਰੀਪਰ ਨੇ ਸਾਰੇ ਵੀਰਾਂ ਲਈ, ਕਿਉਂ ਸੀਜ਼ਨ ਨੇੜੇ ਆ ਹੁਣ, ਸਾਫ ਸੁਥਰੇ ਰੀਪਰ ਹੀ ਅਗਲਾ ਮੰਗਦਾ ਗਾ, ਅਗਲਾ ਕਹਿੰਦਾ ਵੀ ਰਿਪੇਅਰ ਘੱਟ ਕਰਨੀ ਪਵੇ। ਸੋ 2021 ਮਾਡਲ ਰੀਪਰ ਹੈ ਜੀ, ਜਗਤਜੀਤ ਦਾ ਰੀਪਰ, ਫੁੱਲ ਕੰਡੀਸ਼ਨ ਦਾ ਐਨ ਓਕੇ ਪਿਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਕਰੀਨ ਤੇ ਸ਼ੋ ਹੋ ਰਹੀ ਆ, ਦੇਖ ਸਕਦੇ ਹੋ। ਰੀਲ ਰੂਲ ਤੇ ਰੰਗ ਫੁੱਲ ਪਿਆ 21 ਮਾਡਲ ਦੇ ਹਿਸਾਬ ਨਾਲ, 23-24 ਮਾਡਲ ਜਿੰਨਾ ਸਾਫ ਪਿਆ ਰੀਪਰ। ਫਰੰਟ ਉੱਗਰ ਤੇ ਤੁਸੀਂ ਦੇਖ ਸਕਦੇ ਹੋ ਰੰਗ ਪੂਰਾ ਪਿਆ। ਕੰਡੀਸ਼ਨ ਦੋਵੇਂ ਸਾਈਡਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਪਈ ਆ। 5911 ਇਹ ਟਾਇਰਾਂ 'ਚ ਆ ਰੀਪਰ, ਇਹ ਪੂਰਾ ਐਨ ਜੈਨੂਅਨ ਰੀਪਰ ਆ ਵੀਰੇ, ਪੂਰਾ ਸੋਹਣਾ ਰੀਪਰ ਆ, 23-24 ਜਿੰਨਾ ਸੋਹਣਾ ਰੀਪਰ ਆ। ਕੰਮਕਾਰ ਦਾ ਵੀ ਰੀਪਰ ਬਿਲਕੁਲ ਓਕੇ ਹੈਗਾ। ਬਸ ਤੁਸੀਂ ਥ੍ਰੈਸ਼ਰ ਆਏ ਬਲੇਡ ਬਦਲ ਕੇ ਰੀਪਰ ਆ ਜਿਹੜਾ ਚਲਾ ਸਕਦੇ ਹੋ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਕਰੀਨ ਤੇ ਸ਼ੋ ਹੋ ਰਹੀ ਹੈ, ਚੈੱਕ ਕਰ ਸਕਦੇ ਹੋ। ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਜੀ 1,98,000 ਰੁਪਿਆ। ਬਹੁਤ ਜਾਇਜ਼ ਜਿਹੇ ਰੇਟ ਤੇ ਤੁਹਾਡਾ ਰੀਪਰ ਆ ਜਿਹੜਾ ਤੁਸੀਂ ਉਹ ਖਰੀਦ ਸਕਦੇ ਹੋ। ਤੇ ਅੱਗੇ ਆ ਗਿਆ ਜੀ ਆਪਣੇ ਕੋਲੇ KS ਦਾ 22 ਮਾਡਲ ਆ, 2022 ਮਾਡਲ, ਚੋਪਰ ਬਾਡੀ 'ਚ ਹੈ ਜੀ ਰੀਪਰ। ਇਹ ਬਹੁਤ ਸਾਫ ਸੁਥਰਾ ਰੀਪਰ ਹੈ ਇਹ ਵੀ KS ਦੇ ਹਿਸਾਬ ਨਾਲ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਲਪੇਟ ਪੱਖਿਆਂ ਦਾ ਰੀਪਰ ਇਹ ਵੀ ਜਮਾ ਓਕੇ ਆ। ਕੰਡੀਸ਼ਨ ਬੈਲਟਾਂ ਬੁਲਟਾਂ ਦਾ ਜਮਾ ਓਕੇ ਆ। ਇਕੱਲੇ ਥ੍ਰੈਸ਼ਰ ਬਲੇਡ ਬਦਲ ਕੇ ਤੁਸੀਂ ਰੀਪਰ ਆ ਜਿਹੜਾ ਉਹ ਚਲਾ ਸਕਦੇ ਹੋ। ਕੰਡੀਸ਼ਨ ਆ ਜਿਹੜੀ ਪੂਰੀ ਓਕੇ ਆ, ਤੁਸੀਂ ਚੈੱਕ ਕਰ ਸਕਦੇ ਹੋ। ਦੂਜੀ ਸਾਈਡ ਦੀ ਕੰਡੀਸ਼ਨ ਵੀ ਦਿਖਾ ਦਿਓ ਆ ਕੇ। ਚੈੱਕ ਕਰੋ ਕੰਡੀਸ਼ਨ ਮਿੱਤਰੋ, ਇੱਧਰਲੇ ਪਾਸੇ ਵਾਲੀ ਵੀ ਪੂਰੀ ਸਾਫ਼ ਪਈ ਆ। ਜਿਹੜਾ ਇਹ ਰਿੰਬ ਜੀ ਮਿੱਤਰੋ, ਰਿੰਬੇ ਦੇ ਨਾਲ ਤੁਹਾਨੂੰ ਚਿੱਟੇ ਰੰਗ ਦਾ ਲੱਗਿਆ ਹੋਇਆ, ਇਹਦੇ ਰਿੰਬੇ ਦੇ ਨਾਲ ਦਾ ਮਿਲੂਗਾ ਤੁਹਾਨੂੰ ਲਾਲ ਰੰਗ ਦਾ, ਜਿਹੜਾ 22 ਮਾਡਲ ਚ ਆ ਰਿਹਾ। ਤੇ ਇਹ ਪੈਂਚਰ ਹੋ ਗਿਆ ਤਾਂ ਕਰਕੇ ਲਾਇਆ ਹੋਇਆ ਹੈਗਾ। ਕਈ ਵਾਰੀ ਵੀਰਾਂ ਨੂੰ ਹੋ ਜਾਂਦਾ ਹੈਗਾ ਵੀ ਰਿਮ ਵੱਟਦਾ ਇਹਦੇ, ਹੋਰ ਕੋਈ ਦਿੱਕਤ ਨਹੀਂ ਹੈਗੀ, ਰੀਪਰ ਬਿਲਕੁਲ ਓਕੇ ਹੈ। ਅੱਗੇ ਆ ਜਾਓ ਜੀ, 2016 ਮਾਡਲ, ਘੱਟ ਪੈਸਿਆਂ ਵਾਲਿਆਂ ਵਾਸਤੇ। ਉਹਦਾ ਰੇਟ ਦੱਸ ਦਈਏ ਅੱਜ, ਰੇਟ ਹੈਗਾ ਜੀ ਇਹਦਾ 1,85,000 ਦਾ ਰੀਪਰ ਦੇ ਦਾਂਗੇ ਜੀ। 2022 ਮਾਡਲ, 1,85,000 ਦਾ ਰੀਪਰ। ਬਾਕੀ ਮਾੜਾ ਮੋਟਾ ਮਾਣ ਤਾਨ ਹੋਰ ਵੀ ਕਰ ਦਾਂਗੇ। ਤੇ ਅੱਗੇ ਆ ਗਿਆ ਜੀ ਆਪਣੇ ਲਵੇ 2016 ਮਾਡਲ, ਬਹੁਤ ਜਾਇਜ਼ ਜਿਹੇ ਰੇਟ ਦਾ ਰੀਪਰ ਹੈ ਜੀ। ਚੈੱਕ ਕਰ ਸਕਦੇ ਹੋ ਕੰਡੀਸ਼ਨ ਤੁਸੀਂ, 12-13 ਦੇ ਰੇਟ 'ਚ ਹੀ ਦੇ ਦਾਂਗੇ ਆਪਾਂ 16 ਮਾਡਲ। ਕੰਡੀਸ਼ਨ ਤੁਸੀਂ ਦੋਵੇਂ ਸਾਈਡਾਂ ਤੋਂ ਦੇਖ ਸਕਦੇ ਹੋ। ਰੀਪਰ ਟਾਇਰਾਂ ਟੂਰਾਂ ਪੱਖੋਂ ਬਿਲਕੁਲ ਓਕੇ ਆ, ਲਵੇਟ ਪੱਖਿਆਂ ਦਾ ਵੀ ਓਕੇ ਆ, ਬੈਲਟ ਕਵਰ ਰੀਪਰ ਨੂੰ ਲੱਗੇ ਹੋਏ ਨੇ। ਕੰਡੀਸ਼ਨ ਦੂਜੀ ਸਾਈਡ ਦੀ ਵੀ ਦਿਖਾ ਦੇਗੀ। ਤੇ ਰੀਪਰ ਰੀਲ ਰੂਲ ਦਾ ਵੀ ਪੂਰਾ ਜੈਨੂਅਨ ਪਿਆ।
ਹਾਂਜੀ, ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਇਹਦਾ ਰੇਟ ਹੈਗਾ ਜੀ ਸਿਰਫ 1,20,000 ਰੁਪਿਆ। ਬਾਕੀ ਮਾੜਾ ਮੋਟਾ ਮਾਣ ਤਾਣ ਇਹਦੇ ਵਿੱਚੋਂ ਵੀ ਕਰ ਦਾਂਗੇ ਆਪਾਂ। ਹਾਂਜੀ ਮਿੱਤਰੋ, ਪਿੰਡ ਹੈਗਾ ਆਪਣਾ ਖਡਿਆਲ ਕੋਠੇ, ਨੇੜੇ ਸੁਨਾਮ ਦੇ, ਜ਼ਿਲ੍ਹਾ ਸੰਗਰੂਰ ਪੈ ਜਾਂਦਾ ਆਪਾਂ ਨੂੰ। ਤੇ ਹੋਰ ਵੀ ਰੀਪਰ ਆਪਣੇ ਲਵੇ ਖੜੇ ਨੇ, ਨੀਵੇਂ ਮਾਡਲ, ਘੱਟ ਪੈਸਿਆਂ ਵਾਲੇ, ਜਿਹਨੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਨੇ, ਆਪਣੇ ਲਵੇ 13 ਮਾਡਲ ਤੋਂ ਲੈ ਕੇ 22 ਮਾਡਲ ਤੱਕ ਰੀਪਰ ਖੜੇ ਨੇ। ਕਿਸੇ ਵੀ ਵੀਰ ਨੂੰ ਕਿਹੋ ਜਿਹਾ ਵੀ ਰੀਪਰ ਚਾਹੀਦਾ ਹੋਵੇ, ਉਹੋ ਜਿਹੀ ਰੀਪਰ ਮਿਲ ਜੂਗਾ। KS Jagpreet, Vishwakarma ਤੇ ਰਜਿੰਦਰਾ। ਤੇ ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬ ਤੇ ਆਪਣਾ ਕਨੈਕਟ ਨੰਬਰ ਹੈਗਾ 9815826731। ਧੰਨਵਾਦ ਵੀਰੇ ਵੀਡੀਓ ਦੇਖਣ ਲਈ।